ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਕੁਲਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਦਿਖਾਵਾਂਗੇ ਤੇ ਇੱਕ ਗਾਂ ਜਿਹੜੀ ਦੋਸਤੋ ਨਾਲ ਉਹ ਗੱਭਣ ਹੋਊਗੀ। ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਗਾਵਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਵੀਰ ਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ। ਐਡਰੈਸ ਬੋਲ ਦੀਂ ਵੀਰ ਆਪਣੇ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਸਤਾਨਵੇਂ ਅੱਠ ਗਿਆਰਾਂ ਅਠਾਹਠ ਚਾਰ ਸੌ ਚੁਤਾਲੀ।
ਫੋਨ ਨੰਬਰ ਤੇ ਨਾਮ ਵੀ ਦੱਸ ਦਿਓ। ਠੀਕ ਹੈ ਜੀ, ਨਾਮ ਵੀ ਦੱਸ ਦਿਓ।
ਹਾਂਜੀ, ਕੁਲਦੀਪ ਸਿੰਘ ਮੋਰ।
ਠੀਕ ਹੈ ਜੀ।
ਹਾਂਜੀ
ਤੇ ਵੀਰ ਅੱਜ ਆਪਣੇ ਕੋਲ ਦੋ ਗਾਵਾਂ ਸੇਲ ਤੇ ਹਨ, ਜਿਨ੍ਹਾਂ ਦੇ ਵਿੱਚ ਇੱਕ ਇਹ ਜਿਹੜੀ ਗਾਂ ਵਾ ਇਹ ਬਿਲਕੁਲ ਤਾਜ਼ੀ ਸੂਈ।
ਹਾਂਜੀ ਹਾਂਜੀ। ਗਾਵਾਂ ਦੇ ਵਿੱਚ ਹੀ ਚਾਰ ਸੀ, ਅੱਜ ਦੋ ਸੇਲ ਹੋ ਗਈਆਂ ਜੀ।
ਅੱਛਾ, ਦੋ ਸੇਲ ਹੋ ਗਈਆਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਵੀਰ ਜਿਹੜੀ ਸਾਹਮਣੇ ਆਪਾਂ ਸਕਰੀਨ ਤੇ ਗਾਂ ਦਿਖਾ ਰਹੇ ਹਾਂ, ਕਿੰਨਵਾਂ ਸੂਆ ਸੂਈ?
ਇਹ ਪਹਿਲੇ ਸੂਏ ਸੂਈ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਅੱਜ ਤੋਂ ਹਫ਼ਤਾ ਹੋ ਗਿਆ ਜੀ।
ਅੱਛਾ ਜੀ, ਬੱਚਾ ਕੀ ਦਿੱਤਾ ਨੇ?
ਹਾਂਜੀ। ਬੱਚਾ ਵੱਛਾ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ
ਤੇ ਦੁੱਧ ਵੀਰ ਹੁਣ ਬੋਲੇ ਤੋਂ ਬਾਹਰ ਨਿਕਲ ਕੇ ਦੁੱਧ 'ਚ ਹੀ ਹੈਗੀ ਹੈ ਨਾ?
ਹਾਂਜੀ, ਦੁੱਧ ਚ ਆ ਹੀ ਗਏ ਕਿਲੋ ਤੁਸੀਂ।
ਹਾਂਜੀ। ਤੇ ਕਿੰਨਾ ਹੁਣ ਜਿਹੜਾ ਮੌਕੇ ਦਾ ਦੁੱਧ ਕਿੰਨਾ ਤਿਆਰ ਹੈ?
ਹਾਂਜੀ ਹਾਂਜੀ। ਦੁੱਧ ਤਾਂ ਹੈਗਾ ਤੇਰਾਂ ਲੀਟਰ, ਆਪਾਂ ਬਾਰਾਂ ਦੱਸਾਂਗੇ ਜੀ।
ਹਾਂਜੀ, ਬਾਰਾਂ ਦੀ ਗਰੰਟੀ ਹੈ।
ਹਾਂਜੀ ਹਾਂ, ਬਾਰਾਂ ਦੀ ਗਰੰਟੀ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਗਾਂ ਨੇ ਜਿਹੜਾ ਅਡਰ ਤਿਆਰ ਕੀਤਾ ਨਾ, ਆਹ ਤੁਸੀਂ ਕਰੋ ਚੈੱਕ, ਜਿਹੜੀਆਂ ਨਾੜਾਂ ਇਹਦੇ ਹਵਾਨੇ ਤੇ ਦੋਸਤੋ ਆਹ ਵੇਖੋ ਜੀ, ਬਰੀਕ ਬਰੀਕ ਨਾੜਾਂ ਜਿਹੜੀਆਂ ਦੁੱਧ ਵਾਲੀਆਂ ਨਾੜਾਂ ਦੋਸਤੋ ਬਹੁਤ ਜ਼ਿਆਦੀਆਂ।
ਹਾਂਜੀ। ਬਾਕੀ ਬਰੀਡ ਬਹੁਤ ਤਗੜੀ ਹੈ, ਬਹੁਤ ਪਤਲਾ ਜਰਸੀ ਦਾ ਮੂੰਹ ਲੱਗਾ ਗਾਂ ਨੂੰ, ਵੈੜ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ। ਫੇਸ ਕੁਆਲਿਟੀ ਦੋਸਤੋ ਦੀ ਚੈੱਕ ਕਰੋ।
ਹਾਂਜੀ ਹਾਂਜੀ, ਬਹੁਤ ਬਰੀਡ ਵਧੀਆ, ਬੋਦੀ ਵਾਲੀ ਵੈੜ।
ਆਹ ਲਓ ਜੀ ਦੋਸਤੋ, ਬੋਦੀ ਵਾਲੀ ਗਾਂ। ਠੀਕ ਹੈ ਜੀ। ਬੱਚਾ ਵੀ ਦੋਸਤੋ ਚੰਗਾ ਪਲਿਆ ਦਿੱਤਾ ਨੇ ਬੱਚਾ।
ਹਾਂਜੀ,
ਬਾਰਾਂ ਤੇਰਾਂ ਕਿਲੋ ਜਿਹੜਾ ਹੁਣ ਮੌਕੇ ਦਾ ਦੁੱਧ ਤਿਆਰ ਹੈ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰੋ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ ਜੀ।
ਚਵਾਈ ਇੰਨੀ ਕੁ ਲੱਗੀ ਗਾਂ ਨੂੰ, ਗੱਲ ਹੀ ਛੱਡ ਦੋ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਮਤਲਬ ਭੂਰ ਛੱਟਾ ਕੋਈ ਥਣਾਂ ਦੀ ਵੱਧ ਘੱਟ ਤੇ?
ਇਹ ਗੱਲ ਦੀ ਗਰੰਟੀ, ਵੱਧ ਘੱਟ ਥਣ ਦੀ ਗਰੰਟੀ ਹੋਊਗੀ, ਦੁੱਧ ਦੀ ਗਰੰਟੀ ਹੋਊਗੀ ਤੇ ਚਵਾ ਪੋਲੇ ਦੀ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਐ ਉਂਗਲ ਜਿੱਦਾਂ ਹੀ ਥਣ ਮੋਟਾ ਓਡੀ ਥਣ ਓਡੀ ਧਾਰ ਜੀ।
ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਚਵਾਈ ਤੇ ਆਪਾਂ ਹੱਥ ਨਾਲ ਕਰਦੇ ਹਾਂ ਨਾ?
ਵੀ ਜੀ ਗਰੰਟੀ ਯਾਰ। ਹਾਂਜੀ, ਹੱਥ ਨਾਲ ਹੱਥ ਨਾਲ ਕਰੋ।
ਠੀਕ ਹੈ ਜੀ।
ਹਾਂਜੀ, ਓਕੇ।
ਤੋਰੀਏ ਵੀਰ, ਕੱਢੀਏ ਬਾਹਰ। ਲਓ ਦੋਸਤੋ, ਕਰੋ ਗਾਂ ਦਾ ਕੱਦ ਕਾਠ ਚੈੱਕ ਤੇ ਤੁਹਾਨੂੰ ਅਡਰ ਕੁਆਲਿਟੀ ਦੀ ਗਾਂ ਦੀ ਤੁਰਦੀ ਦੀ ਵਿਖਾ ਦਿੰਦੇ ਹਾਂ। ਕਰੋ ਚੈੱਕ ਜੀ।
ਦੋਸਤੋ, ਅਡਰ ਨੇ ਜਿਹੜਾ ਬਹੁਤ ਜੋਸ਼ ਵਾਲਾ ਤਿਆਰ ਕੀਤਾ ਜਾ ਕਰੋ। ਮਿਲਕ ਵੈਨ ਦੋਸਤੋ ਬਹੁਤ ਮੋਟੀ ਲੱਗੀ ਹੈ। ਲਿਓ ਵੀਰ ਜੀ ਮੋੜ।
ਤੇ ਵੈੜ ਨੇ ਦੁੱਧ ਪੰਦਰਾਂ ਸੋਲਾਂ ਲੀਟਰ ਚਲਾ ਚਵਾ ਜਾਣਾ ਜੀ।
ਠੀਕ ਹੈ ਜੀ।
ਹਾਂਜੀ, ਤੇ ਸਾਹ ਵਾਲਾ ਵੀਰ ਕੋਲ ਲੈ ਜਾਊਗਾ ਨਾ, ਬਰੀਡ ਬਹੁਤ ਤਕੜੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਨਾੜਾਂ ਦੋਸਤੋ ਇਹਦੇ ਹਵਾਨੇ ਤੇ ਬਰੀਕ ਬਰੀਕ ਜਿਹੜੀਆਂ ਮੈਂ ਤੁਹਾਨੂੰ ਚੈੱਕ ਕਰਵਾਉਣਾ ਕਰੀ ਬੰਦੇ ਜਿਹਨੂੰ ਵੀਰ ਨੂੰ। ਇਹਦੀ ਸਭ ਤੋਂ ਪਹਿਲਾਂ ਆਹ ਕਰੋ ਜੀ ਮਿਲਕ ਵੈਨ ਚੈੱਕ।
ਬਾਕੀ ਠੰਡੀ ਸੀਲ ਸਲਾਗ ਪੂਰੀ ਵਧੀਆ, ਏਦਾਂ ਭਾਵੇਂ ਥੱਲੇ ਬਹਿ ਜਾਊਗੀ।
ਠੀਕ ਹੈ, ਠੀਕ। ਲਓ ਦੋਸਤੋ, ਪੂਰੀ ਸੀਲ ਲੱਗ ਜਾ ਕਰੋ ਚੈੱਕ ਜੀ।
ਹਾਂਜੀ, ਉਹ ਪੂਰੀ ਸੀਲ ਸਲਾਗ, ਏਦਾਂ ਹੀ ਭਾਵੇਂ ਕੋਈ ਧਾਰਾਂ ਮਰਾਉਣੀਆਂ ਕਿਸੇ ਵੀਰ ਨੇ, ਵੀਡੀਓ ਲੰਮੀ ਨਹੀਂ ਤੇ ਹੋ ਜਾਣੀ, ਨਹੀਂ ਤੇ ਚਵਾ ਕੇ ਏਦਾਂ ਹੀ ਦੇ ਦਿੰਦੇ, ਧਾਰਾਂ ਮਾਰਨੀ ਤੇ ਏਦਾਂ ਹੀ ਮਾਰ ਦੇਣੇ ਤਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਕਰੋ ਜੀ ਚੈੱਕ। ਦੋਸਤੋ, ਐ ਮੋਗੇ ਹੋ ਰਹੀਆਂ ਤਰ੍ਹਾਂ।
ਹਾਂਜੀ
ਚਲੋ ਜੀ, ਮਗਰਲੇ ਥਣਾਂ ਦੀ ਮਾਰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ, ਬਹੁਤ ਵਧੀਆ ਚੁਆਈ ਤੁਸੀਂ ਵੇਖ ਲਈ, ਚੈੱਕ ਕਰ ਲਈ ਤੇ ਆਹ ਕਰੋ ਚੈੱਕ ਜੀ ਦੇ ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ। ਤੇ ਠੀਕ ਹੈ ਜੀ।
ਹਰ ਕੰਮ ਦੀ ਇਹ ਵੈੜ ਦੀ ਗਰੰਟੀ ਹੋਊਗੀ।
ਬਾਕੀ ਚਲੋ ਅਜੇ ਸੂਈ ਨੂੰ ਵੀ ਅੱਠ ਕੁ ਦਿਨ ਹੋਏ ਨਾ, ਪੰਦਰਾਂ ਸੋਲਾਂ ਕਿਲੋ ਦੁੱਧ ਚਵਾ ਦੂਗੀ ਬੜੇ ਮਜ਼ੇ ਨਾਲ, ਹਨਾ।
ਹਾਂਜੀ, ਆਰਾਮ ਨਾਲ, ਆਰਾਮ ਨਾਲ ਜੀ।
ਜੇ ਕੋਈ ਵੀਰ ਚੰਗੀ ਸੇਵਾ ਵਾਲਾ ਲਏਗਾ ਤਾਂ ਦੁੱਧ ਵੱਧ ਵੀ ਚਵਾ ਸਕਦੀ ਹੈ।
ਹਾਂਜੀ,
ਤੇ ਕੀ ਮੁੱਲ ਕਰਦੇ ਵੀਰ?
ਮੁੱਲ ਵੀਰ ਜੀ ਇਹਦਾ ਮੰਗਣ ਨੂੰ ਤਾਂ ਲੋਕਾਂ ਤੁਹਾਨੂੰ ਪਤਾ ਬਾਜ਼ਾਰ ਅੱਜ ਕੱਲ੍ਹ ਕਿੱਥੇ ਚਲੇ ਗਿਆ ਜੀ।
ਹਾਂਜੀ ਹਾਂਜੀ।
ਤੇ ਇਹਦਾ ਰੁਪਈਆ ਪੰਜਾਹ ਹਜ਼ਾਰ ਮੰਗਦੇ ਆਪਾਂ ਜੀ,
ਕਿੰਨਾ ਕੁ ਮਾਨਤਾਨ ਹੋ ਸਕਦਾ?
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ ਜੀ।
ਹਾਂਜੀ
ਲਓ ਦੋਸਤੋ, ਡਿਮਾਂਡ ਬਿਲਕੁਲ ਵੀਰ ਨੇ ਜਾਇਜ਼ ਹੀ ਕੀਤੀ ਆ, ਪੰਜਾਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ ਤੇ ਪੰਤਾਲੀ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਮੌਕੇ ਤੇ ਮਾਨਤਾਨ ਛੋੜ ਛੱਪਾ ਜਿਹੜਾ ਥੋੜਾ ਬਹੁਤ ਜ਼ਰੂਰ ਹੋਊਗਾ। ਦੁੱਧ ਦੋਸਤੋ ਹੁਣ ਮੌਕੇ ਦਾ ਬਾਰਾਂ ਤੇਰਾਂ ਕਿਲੋ ਤਿਆਰ ਆ। ਬੱਚਾ ਸਾਹਮਣੇ ਬੱਧਾ ਜਿਹਾ ਬੱਚਾ, ਬਿਲਕੁਲ ਤਾਜ਼ੀ ਸੂਈ ਗਾਂ ਤੇ ਇਹਦੇ ਨਾਲ ਇੱਕ ਜਿਹੜੀ ਗੱ-
ਬਾਕੀ ਵੀਰ ਜਿਹੜਾ ਵੀਰ ਖੜੂਗਾ ਜ਼ਿਆਦਾ ਹੀ ਕਰੂਗਾ। ਤਾਂ ਬਰੀਡ ਹੈ ਯਾਨੀ ਕਿ ਇਹ ਮਿਕਸ ਜਰਸੀ ਜਰਸੀ ਤੇ ਐਚ ਐਫ ਮਿਕਸ ਆ, ਕ੍ਰੋਸ ਆ, ਤੇ ਇਹ ਗਰਮੀ ਵੀ ਇਹਨੇ ਨਹੀਂ ਬਣਾਉਣੀ।
ਠੀਕ ਹੈ ਜੀ, ਇਹ ਚ ਆਪਣਾ ਕ੍ਰਾਸ ਹੈ, ਕ੍ਰਾਸ ਅੰਗ ਰੱਖਦੀ ਹੈ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਕੀ ਦੋਸਤੋ ਆਹ ਕਰੋ ਚੈੱਕ ਦਾ।
ਬਾਕੀ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਨੂੰ ਪਛਾਣ ਆ, ਉਹਨੇ ਜਰਸੀ ਦਾ ਮੂੰਹ ਆਪੇ ਪਛਾਣ ਲੈਣਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹ ਜਿਹੜੀ ਨਾਲ ਇਹ ਗਾਂ ਦੀ ਗੱਭਣ ਵੀਰ, ਇਹ ਕਿੰਨਾ ਟਾਈਮ ਖੜਦੀ, ਕਿੰਨਾ ਕੁ ਟਾਈਮ ਖੜਦੀ?
ਇਹ ਗੱਭਣ ਹੈ। ਹਾਂਜੀ, ਇਹ ਦਿਨ ਤਾਂ ਲੈ ਜੂ, ਇਹਦੇ ਚੀਪਾ ਹੀ ਆਉਂਦਿਆ ਥੱਲਿਓਂ, ਤੇ ਘੱਟ ਤੋਂ ਘੱਟ ਵੀ ਦਿਨ ਤਾਂ ਲੈ ਜੂ ਬਾਰਾਂ ਤੇਰਾਂ।
ਅੱਛਾ ਜੀ, ਅੱਛਾ ਜੀ। ਸੂਆ ਕਿੰਨਾ ਸੂਣੀ ਹੈ?
ਤੇ ਸੂਆ ਦੂਜੇ ਸੂਏ ਸੂਣੀ ਹੈ, ਪਹਿਲਣ ਤੇ ਪਹਿਲੋਂ ਪਿੱਛੇ ਸੂਈ, ਪੱਚੀ ਕਿਲੋ ਦਾ ਰਿਕਾਰਡ ਆ।
ਦੂਜਾ ਸੂਆ ਸੂਣਾ। ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਨੂੰ ਵੀ ਜੀ ਤੋਰੀਏ, ਕੱਢ ਕੇ ਦਿਖਾਈਏ, ਬਾਕੀ ਡਿਟੇਲ ਆਪਾਂ ਬਾਅਦ ਚ ਪੁੱਛ ਲੈਂਦੇ ਹਾਂ। ਲਓ ਦੋਸਤੋ, ਗਾਂ ਦੀ ਬਰੀਡ, ਕੱਦ ਕਾਠ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਇਹਦੀ ਫੇਸ ਕੁਆਲਿਟੀ ਕਰੋ ਚੈੱਕ।
ਪੂਰੀ ਐ ਰਾਜੀ ਸੌਖੀ ਪੂਰੀ।
ਲਓ ਦੋਸਤੋ, ਚੈੱਕ ਕਰ ਲਓ। ਅਜੇ ਦੋਸਤੋ ਜਿਹੜੀਆਂ ਵਾਲ ਢੱਲਾਂ ਪਈਆਂ ਹਵਾਨੇ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ।
ਦੋਸਤੋ, ਬਰੀਡ ਵਾਲੇ ਪਾਸਿਓਂ ਵੇਖੀ ਤੇ ਬਰੀਡ ਵੀ ਦੋਸਤੋ ਪੂਰੀ ਫੁੱਲ।
ਪੂਰੀ ਠੀਕ, ਪੂਰੀ ਸੀਲ ਸਲੱਗ, ਪੂਰੀ ਠੰਡੀ ਐਨ।
ਹਾਂਜੀ, ਕੱਦ ਕਾਠ ਵੀ ਆ ਕਰੋ ਚੈੱਕ ਜੀ।
ਵੇਖ ਲਓ, ਇਹਦੇ ਮੇਰੇ ਹਿਸਾਬ ਨਾਲ ਵੀ ਉੱਤੇ ਮੱਖੀ ਪਏ ਤੇ ਮੱਖੀ ਥੱਲੇ ਐ ਫੜਕ ਵੱਜੂਗੀ, ਇੰਨੀ ਪੂਰੀ ਐ ਸ਼ਾਈਨਿੰਗ ਬਹੁਤ ਜ਼ਿਆਦੀ ਵੈੜ ਦੀ, ਬਹੁਤ ਜ਼ਿਆਦੀ ਸੀਲ ਸਲੱਗ, ਬਹੁਤ ਠੰਡੀ ਜ਼ਿਆਦੀ, ਭਾਵੇਂ ਇਦਾਂ ਹੀ ਥੱਲੇ ਇਹਦੇ ਬੈਠੋ ਇਦਾਂ ਲਓ।
ਠੀਕ ਠੀਕ ਠੀਕ। ਸ਼ਾਈਨਿੰਗ ਬੜੀ ਹੈ ਨਾ, ਬਿਊਟੀ ਬਹੁਤ। ਹਾਂ ਠੀਕ। ਲਓ ਜੀ ਦੋਸਤੋ, ਪੂਰੀ ਸੀਲ ਸਲੱਗ ਹੈ ਜੀ, ਕਰ ਲਓ ਚੈੱਕ।
ਹਾਂਜੀ
ਥੋੜਾ ਜਿਹਾ ਕੈਮਰੇ ਤੋਂ ਡਰਦੀ ਓਪਰਾ ਪਨ ਕਈ ਵਾਰ ਪਸ਼ੂ ਕਰ ਜਾਂਦਾ ਹੈ ਨਾ।
ਹਾਂਜੀ, ਨਹੀਂ ਨਹੀਂ, ਆਹ ਜੀ ਇਹ ਵਾਲ ਢੱਲਾਂ ਬਹੁਤ ਜ਼ਿਆਦੀਆਂ ਵੇਖੋ, ਇਹ ਬਹੁਤ ਜ਼ਿਆਦੀਆਂ ਵਾਲ ਢੱਲਾਂ ਵੇਖ ਲਓ ਜੀ।
ਲਓ ਜੀ, ਆਹ ਦੋਸਤੋ ਜੀ ਜਿਹੜੀਆਂ ਵਾਲਟਲਾਂ ਪਈਆਂ ਆਹ ਕਰੋ ਚੈੱਕ। ਠੀਕ ਹੈ ਜੀ।
ਹਾਂਜੀ,
ਸੂੰਦੇ ਸਮੇਂ ਤੱਕ ਦੋਸਤੋ ਜਿਹੜੀਆਂ ਵਾਲਟਲਾਂ ਸਾਰੀਆਂ ਦੀ ਚੈੱਕ ਦੇਣੀਆਂ।
ਪਿੱਛਾ ਪੁੱਛਾ ਬਹੁਤ ਚੌੜਾ ਹੈ ਵੇਖੋ ਵੈੜ ਦਾ।
ਹਾਂਜੀ ਹਾਂਜੀ। ਲਓ ਦੋਸਤੋ, ਐ ਵੇਖੋ ਪੂਛ ਚੁੱਕ ਕੇ ਲੋਗੀ।
ਹਾਂਜੀ ਹਾਂਜੀ, ਨਹੀਂ ਬਹੁਤ ਠੰਡੀ ਬਰਫੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ
ਕੱਦ ਕਾਠ ਦੋਸਤੋ ਫੁੱਲ ਪੂਰਾ ਹੈਵੀ ਬਾਡੀ weight।
ਹਾਂਜੀ,
ਲੰਬਾਈ ਜੇ ਪਾਸੇ ਚੱਕਰੀ ਤੇ ਲੰਬਾਈ ਵੀ ਦੋਸਤੋ ਕਰ ਲਓ ਚੈੱਕ ਦੀ ਗਾਂ ਦੀ।
ਸ਼ਾਈਨਿੰਗ ਬਹੁਤ ਬੜੇ।
ਹਾਂਜੀ ਹਾਂਜੀ। ਤੇ ਇਹ ਵੀ
ਇਹ ਵੀ ਜਿਹੜੇ ਵੀਰ ਤੋਂ ਲਿਆਂਦੀ ਉਹਨੇ ਡੇਢ ਪੀਪਾ ਘਿਓ ਦਾ ਚਾਰਿਆ ਜੀ।
ਅੱਛਾ ਜੀ, ਤੇ ਮਾੜੇ ਜੇ ਸਾਈਡ ਹੋ ਇਹਦੀ ਫੇਸ ਕੁਆਲਿਟੀ ਚੈੱਕ ਕਰਵਾਈਏ।
ਹਾਂਜੀ,
ਆਹ ਦੋਸਤੋ ਕਰੋ ਦੀ ਫੇਸ ਕੁਆਲਿਟੀ ਚੈੱਕ ਜੀ। ਇਹ ਵੀ ਦੋਸਤੋ ਕ੍ਰਾਸ ਅੰਗ ਰੱਖਦੀ ਹੈ। ਬਾਕੀ ਦੋਸਤੋ ਮੈਂ ਤੁਹਾਨੂੰ ਆ ਵਿਖਾਉਣਾ ਵੀਡੀਓ 'ਚ, ਫੁੱਲ ਵੀਡੀਓ 'ਚ ਵੇਖੋ ਜੀ, ਕਰੋ ਚੈੱਕ। ਅੱਛਾ ਵੀਰ ਜੀ, ਲੈ ਜੀ ਉਧਰ ਹੀ ਉੱਥੇ ਕਿ ਰਹਿੰਦੇ ਨਹੀਂ ਇੱਥੇ ਬੱਧੀ।
ਚਲੋ ਕੋਈ ਨਾ,
ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਵੀਰ?
ਮੁੱਲ ਵੀਰ ਜੀ ਇਹਦਾ ਭਾਵੇਂ ਮੇਰੇ ਹਿਸਾਬ ਨਾਲ ਅੱਸੀ ਕਰ ਲਈ ਭਾਵੇਂ,
ਠੀਕ ਹੈ ਜੀ। ਵੈਸੇ ਜੇ ਬਿਲਕੁਲ ਸੂਣ ਦੇ ਨੇੜੇ ਤੇ ਅੱਸੀ ਮੁੱਲ ਫੱਬਦਾ ਵੀ ਹੈ।
ਮੁੱਲ ਇਹਦਾ ਕਰਦੇ ਆ ਸੱਤਰ ਹਜ਼ਾਰ ਜੀ। ਜਿਹਦੇ ਜਾਂ ਜਿੱਦਾਂ ਇਹ ਮਤਲਬ ਸੂਣ ਦੇ ਵਤਰ ਤੇ ਆਉਂਦੀ ਹੈ ਨਾ ਜੀ, ਫਿਰ ਤੇ ਫਿਰ ਪਝੱਤਰ ਹਜ਼ਾਰ ਤੋਂ ਟੱਪਦੀ ਅੱਸੀ ਦੀ ਵਿਕਦੀ ਹੈ।
ਹਾਂਜੀ ਹਾਂਜੀ ਹਾਂਜੀ। ਵਿਕਦੀ ਵਿਕਦੀ ਹੈ।
ਹਾਂਜੀ ਹਾਂਜੀ, ਅੱਜ ਆਪਾਂ ਦਵਾਂਗੇ ਮੁੱਲ ਕਰਦੇ ਹਾਂ ਸੱਤਰ ਤੇ ਪੈਂਹਠ ਹਜ਼ਾਰ ਹੀ ਦੇ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ। ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਚੋਂ ਕੋਈ ਛੋਟ ਛ ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਮੁੱਲ ਜਾਇਜ਼ ਹੁੰਦੇ ਆ ਜੀ। ਹਾਂਜੀ ਹਾਂਜੀ,
ਪੈਂਹਠ ਚੋਂ ਕੋਈ ਛੋਟ ਛੱਪਾ ਹੋ ਸਕਦਾ।
ਕੋਈ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਸੱਤਰ ਹਜ਼ਾਰ ਰੁਪਇਆ ਵੀਰ ਨੇ ਡਿਮਾਂਡ ਰੱਖੀ ਜੇ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਕੋਈ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ।
ਹਾਂਜੀ ਹਾਂਜੀ
ਮੁੱਲ ਜਿਹੜੇ ਹੁੰਦੇ ਦੋਸਤੋ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਆਪਣੀ ਤਸੱਲੀ ਦੋਸਤੋ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਤੁਹਾਨੂੰ ਟਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਕਰ ਲਿਆ ਕਰੋ।
ਹੂੰ
ਜੇ ਪਸ਼ੂ ਸੂਇਆ ਤੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ।
ਹਾਂਜੀ ਹਾਂਜੀ,
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਕੁਲਦੀਪ ਸਿੰਘ ਆ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
ਸਤਾਨਵੇਂ ਅੱਠ ਗਿਆਰਾਂ ਅਠਾਹਠ ਚਾਰ ਸੌ ਚੁਤਾਲੀ।
ਠੀਕ ਹੈ ਜੀ।
ਹਾਂਜੀ,
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਲਓ ਦੋਸਤੋ, ਚੁਆਈ ਆਪਾਂ ਗਾਂ ਦੀ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦੇਣੀ ਹੈ। ਇਹ ਜਿਹੜੀ ਗਾਂ ਸੱਜਰ ਸੂਈ ਹੈ, ਬੱਚਾ ਵੀਰ ਨੇ ਗਾਂ ਥੱਲੇ ਲਾਤਾ। ਚਲੋ ਵੀਰ ਜੀ ਕਰ ਦਿਓ ਬੱਚੇ ਨੂੰ ਸਾਈਡ। ਲਓ ਦੋਸਤੋ, ਥਣ ਥੁਣ ਵੀਰ ਨੇ ਧੋਤੇ ਆ, ਬਾਲਟੀ ਆਪਾਂ ਤੁਹਾਨੂੰ ਖਾਲੀ ਦਿਖਾ ਦਿੰਦੇ। ਲਓ ਜੀ, ਕਰ ਲਓ ਚੈੱਕ ਬਾਲਟੀ ਖਾਲੀ। ਠੀਕ ਹੈ ਜੀ, ਕਰੋ ਸ਼ੁਰੂ ਜੀ।
ਭਾਵੇਂ ਜੀ ਲਾ ਵੀ ਪਾਣੀ ਚੋਲਾ ਤੇ ਕੋਈ ਕੋਈ ਸਾਰੇ ਤਮਾਂ ਇੱਕੋ ਜਿਹਾ ਦੁੱਧ ਜੀ।
ਠੀਕ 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 ਠੀਕ।
ਦੋਵਾਂ ਥਾਂ ਇੱਕੋ ਜਿਹਾ ਦੁੱਧ।
ਠੀਕ ਠੀਕ।
ਉਤਰਾ ਮਗਲੇ ਸਾਰੇ ਇੱਕੋ ਜਿਹਾ ਦੁੱਧ।
ਠੀਕ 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 ਹੈ।
ਹੁਣ ਮਗਰੇ ਲੱਗੇ ਝੋਨਾ।
ਠੀਕ ਠੀਕ ਹੈ। ਦੋਸਤੋ, ਮਗਰਲੇ ਦੋਵਾਂ ਥਣਾਂ ਦੀ ਚੁਆਈ ਜਿਹੜੀ ਆ ਸ਼ੁਰੂ ਹੋ ਗਈ ਹੈ। ਬਾਲਟੀ ਵੀ ਜੀ ਕਿੰਨੇ ਲੀਟਰ ਦੀ ਜਿਹੜੀ ਪਹੁੰਚਾਉਣ ਦੇ?
ਇਹ ਮੇਰੇ ਹਿਸਾਬ ਨਾਲ ਸੱਤ ਅੱਠ ਕਿਲੋ ਦੀ।
ਅੱਠ ਕਿਲੋ ਦੀ ਹੋ ਗਈ ਬਾਲਟੀ ਹੈ ਨਾ?
ਲਓ ਜੀ।
ਲਓ ਦੋਸਤੋ, ਮਗਰਲੇ ਦੋਵਾਂ ਥਣਾਂ ਦੀ ਚੁਆਈ ਜਿਹੜੀ ਆ ਮੁਕੰਮਲ ਹੋ ਗਈ ਹੈ ਤੇ ਅਗਲੇ ਥਣਾਂ ਦੀ ਚੁਆਈ ਲੱਗਾ ਵੀਰ ਸ਼ੁਰੂ ਕਰਨ। ਧਾਰਾਂ ਧੁਰਾਂ ਤੱਕ ਕਰ ਲਓ ਚੈੱਕ ਦੋਸਤੋ, ਐ ਪੂਰੀਆਂ ਵਧੀਆ ਧਾਰਾਂ 'ਚ ਕੋਈ ਭੂਰ ਛੱਟਾ ਨਹੀਂ ਜੀ।
ਧਾਰਾਂ ਤੋਂ ਨਹੀਂ ਹੈ, ਜਿੰਨੇ ਮੋਟੇ ਥਣ ਉਹ ਮੋਟੀ ਧਾਰ ਹੈ ਜੀ।
ਹਾਂਜੀ ਹਾਂਜੀ। ਬਾਲਟੀ ਦੀ ਵੀ ਲੋੜ ਪਊ ਦੂਜੀ।
ਨਹੀਂ ਨਹੀਂ ਸ਼ਾਇਦ।
ਭਾਵੇਂ ਕੋਈ ਗਰੰਟੀ ਲੈ ਜੇ।
ਠੀਕ ਹੈ ਜੀ।
ਹਾਂਜੀ।
ਬਾਰਾਂ ਤੇਰਾਂ ਕਿਲੋ ਦੁੱਧ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਆ, ਗਰੰਟੀ ਵੀ ਕੋਈ ਵੀਰ ਗਰੰਟੀ ਤੇ ਵੀ ਖੜ ਸਕਦਾ ਜੇ ਕੋਈ ਵੀਰ ਨੇ ਗਰੰਟੀ ਤੇ ਖੜਨੀ ਹੋਵੇ।
ਹਾਂ, ਦੋਨਾਂ ਮੈਂ
ਚਵਾਈ ਦੋਸਤੋ ਤੁਸੀਂ ਵੇਖ ਲਈ।
ਚਵਾ ਤਾਂ ਤੁਹਾਨੂੰ ਵੇਖ ਲੈ, ਮੇਰੇ ਹਿਸਾਬ ਨਾਲ ਦੋਵਾਂ ਮਿੰਟਾਂ ਚ ਹੋਏਗੀ ਜਾਂ ਤਿੰਨਾਂ ਚ।
ਹਾਂਜੀ ਹਾਂਜੀ ਹਾਂਜੀ।
ਅਜੇ ਮੈਂ ਦੂਜੇ ਰੋ ਚਾਹੀ ਜੇ ਲਾਵੀ ਪਈ ਚੋਗੀ ਤਾਂ ਇਹਦਾ ਪਹਿਲਾਂ ਚੋਈ ਨਹੀਂ, ਦੋ ਤੇ ਧਾਰ ਦਾ ਨੀ ਫਰਕ ਹੈਗਾ।
ਚੋਈ ਜਾਂਦੀ। ਹਾਂਜੀ ਹਾਂਜੀ। ਠੀਕ ਹੈ ਜੀ। ਬਿਲਕੁਲ ਦੋਸਤੋ ਚਾਰੇ ਥਣਾਂ ਦੇ ਧਾਰਾਂ ਐਨ ਬਿਲਕੁਲ ਬਰਾਬਰ ਜੇ।
ਆ ਬਾਲਟੀ ਭਰ ਗਈ ਥੋੜੀ, ਦੋ ਪੇ ਰਹਿ ਗਏ ਜਾਂ ਬੱਚੇ ਛੱਡ ਦਈਏ ਹੈਂ।
ਛੱਡ ਦੀ ਬੱਚੇ। ਹਾਂਜੀ, ਛੱਡ ਦੋ, ਛੱਡ ਦੋ ਬੱਚੇ ਨੂੰ, ਛੱਡ ਦੋ ਬੱਚੇ ਨੂੰ, ਥੋੜਾ ਬੜਾ ਚੂਣਾ ਹੈ।
ਤੇ ਮੇਰੇ ਹਿਸਾਬ ਨਾਲ ਕਿਲੋ ਦੁੱਧ ਹੈਗਾ ਜੀ,
ਹਾਂਜੀ ਹਾਂਜੀ। ਬਾਕੀ ਦੋਸਤੋ ਇਹਦਾ ਹੁਣ ਵੇਖ ਲਓ ਤੁਸੀਂ, ਹੁੰਦਾ ਹੈ ਬਿਲਕੁਲ ਸੁੱਟ ਗਈ ਸਰੇ।
ਕਿਲੋ ਦੁੱਧ ਹੈਗਾ ਜੀ।
ਛੱਡ ਦੋ ਬੱਚੇ ਨੂੰ।
ਉਹ ਤਾਂ ਬਾਲਟੀ ਤੋਂ
ਲਓ ਦੋਸਤੋ ਆਹ ਬਾਲਟੀ ਦੁੱਧ ਦੀ ਭਰੀ ਪਈ ਹੈ ਪੂਰੀ, ਚੈੱਕ ਕਰ ਸਕਦੇ ਹੋ। ਅੱਠ ਕਿਲੋ ਦੀ ਬਾਲਟੀ ਹੈ ਦੋਸਤੋ ਇਹ ਜਿਹੜੀ ਆਹ ਬਾਲਟੀ ਜਿਹੜੀ ਦੋਸਤੋ ਨਾਲ ਪਈ ਹੈ ਦਸ ਕਿਲੋ ਦੀ ਤੇ ਇਹ ਅੱਠ ਕਿਲੋ ਦੀ ਤੇ ਬਾਲਟੀ ਦੋਸਤੋ ਪੂਰੀ ਫੁੱਲ ਭਰੀ ਹੈ।
ਆ ਦਸ ਕਿਲੋ ਦੀ, ਅੱਠ ਕਿਲੋ।
ਤੇ ਜੇ ਆਪਾਂ ਝੱਗ ਵੀ ਉਤੋਂ ਲਾ ਲਈਏ ਤੇ ਤਾਂ ਵੀ ਦੋਸਤੋ ਸੱਤ ਕਿਲੋ ਦੁੱਧ ਜਿਹੜਾ ਹੁਣ ਪੂਰਾ ਬਾਲਟੀ ਦੇ ਵਿੱਚ ਹੈਗਾ। ਜੇ ਕੋਈ ਵੀਰ ਬੇਸ਼ੱਕ ਆਪਣੀ ਤਸੱਲੀ ਚੋ ਕੇ ਵੀ ਕਰ ਸਕਦਾ ਤੇ ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਵੀਡੀਓ ਕਾਲ ਤੇ ਵੀ ਚੁਆਈ ਕਰਾ ਸਕਦਾ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।